ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜਪੋ, ਜਪੋ ਸੰਗਤ ਜੀ, ਜਪੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਸੰਗਤ ਜੀ ਸੰਨ੍ਹ ਦੇ ਵਿੱਚ ਦੀ ਸੰਗਤ ਲੰਘ ਰਹੀ ਹੈ। ਅੱਜ ਸਾਲਾਨਾ 84 ਇਕੱਠ ਮੇਲਾ ਹੈ। ਅੱਜ ਰਾਤ ਦਾ, ਸਵੇਰੇ ਫੇਰ ਹੈ। ਸੋ ਸੰਗਤਾਂ ਉਹ ਸੰਨ੍ਹ ਦੇ ਵਿੱਚ ਦੀ ਲੰਘ ਰਹੀਆਂ ਨੇ ਜੋ ਬਾਬਾ ਬੁੱਢਾ ਸਾਹਿਬ ਨੇ ਲਾ ਕੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਨੂੰ ਪ੍ਰਗਟ ਕੀਤਾ ਸੀ। ਸੋ ਬੜਾ ਵੱਡਾ ਮਹੱਤਮ ਹੈ। ਸੰਨ੍ਹ ਬੀਚ ਨਰ ਜੋ ਲਖ ਜਾਵੇ, ਸੋ ਨਰ ਜੰਮ ਕੇ ਪੰਥ ਨਾ ਪਾਵੇ। ਮਹਾਰਾਜ ਕਿਹਾ, ਜਿਹੜਾ ਸੰਨ੍ਹ ਤੋਂ ਲੰਘ ਜਾਵੇਗਾ, ਉਹਨੂੰ ਮੁਕਤੀ ਮਿਲ ਜਾਵੇਗੀ। ਇਹ ਬੜਾ ਵੱਡਾ ਇੱਕ ਵਰ ਦਿੱਤਾ ਮਹਾਰਾਜ ਨੇ। ਸੋ ਸੰਗਤਾਂ ਪਿਆਰ ਦੇ ਨਾਲ, ਸਤਿਕਾਰ ਨਾਲ ਜਾਪ ਕਰਦੀਆਂ ਲੰਘ ਰਹੀਆਂ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।